ਮੇਰਾ ਨਾਮ ਸਲਵਿੰਦਰ ਸਿੰਘ, ਪਿੰਡ ਭਿੰਡੀ ਨੈਣ ਤੋਂ।
ਇਹ ਕੀ ਮਸਲਾ ਜਿਹੜਾ ਅੱਜ ਤੁਸੀਂ ਥਾਣੇ ਆਏ ਜੀ, ਕੀ ਹੈ ਜੀ ਇਹ?
ਇਹ ਸਾਰਾ ਆੜ੍ਹਤੀ ਜਗਤਾਰ ਸਿੰਘ ਕਾਕੜ ਤਰੀਨ ਤੋਂ। ਇਹਨਾਂ ਨੇ ਮੇਰੇ ਫਾਦਰ ਸਾਹਿਬ ਦੇ ਡਰਾਈਵਰ ਸਾਹਿਬ ਕਣਕ ਲੈ ਕੇ, ਮੈਂ ਕਿਤੇ ਕੰਮ ਤੇ ਗਿਆ ਸੀਗਾ, ਇਹਨਾਂ ਨੇ ਉਹਨਾਂ ਨਾਲ ਧੱਕੇਸ਼ਾਹੀ ਕੀਤੀ। ਕਣਕ ਦੀ ਟਰਾਲੀ, ਦੋ ਟਰਾਲੀਆਂ ਨੇ ਮੇਰੀਆਂ ਕਣਕ ਦੀਆਂ ਜਿਹੜੀਆਂ ਦੋਵੇਂ ਖੋਹ ਕੇ ਲੈ ਗਏ ਇਹਨਾਂ ਨੇ, ਨਾਲੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
ਕਿਹੜੀ ਗੱਲੋਂ ਕਹੋਗੇ? ਕੋਈ ਲੈਣ ਦੇਣ ਹੈ ਤੁਹਾਡਾ ਕਿ ਕਿਸ ਤਰ੍ਹਾਂ?
ਕੋਈ ਸਾਰਾ ਲੈਣ ਦੇਣ ਨਹੀਂ ਹੈਗਾ ਕਿਸੇ ਦੇ ਲਾਗੇ, ਗਵਾ- ਪਿੰਡ ਦੇ ਵਿੱਚ ਕੋਈ ਹੈਗਾ ਸੀ ਇਹਨਾਂ ਦਾ ਮੈਟਰ ਕੋਈ ਲੈਣ ਦੇਣ ਦਾ, ਮੇਰਾ ਕੋਈ ਨਹੀਂ ਹੈਗਾ ਇਹਨਾਂ ਦੇ ਨਾਲ ਲੈਣ ਦੇਣ।
ਹੂੰ।
ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਧੱਕੇ ਨਾਲ, ਕੋਈ ਬਜ਼ੁਰਗ ਨੇ, ਉਹਨਾਂ ਨੂੰ ਕੁੱਟਮਾਰ ਕੀਤੀ ਤੇ ਨਾਲ ਹੀ ਇਹਨਾਂ ਦੇ ਟਰਾਲੀ ਜਿਹੜੀ ਕਣਕ ਦੀ ਉਹ ਸਾਰੀ ਲਾਹ ਲਈ ਇਹਨਾਂ ਨੇ।
ਕਿੰਨੀਆਂ ਟਰਾਲੀਆਂ ਸੀ?
ਦੋ ਟਰਾਲੀਆਂ ਸੀਗੀਆਂ ਜੀ, ਅੱਠ ਕਿੱਲਿਆਂ ਦੀ ਕਣਕ ਜੀ।
ਕਿੰਨੀ ਕੋਈ ਪਤਾ ਲੱਗਾ ਤੋਲ ਦਾ? ਕੋਈ ਪਤਾ ਲੱਗਾ ਕਿੰਨਾ ਤੋਲ?
ਨਹੀਂ ਸਰ, ਕੋਈ ਤੋਲ ਦਾ ਪਤਾ ਨਹੀਂ ਲੱਗਾ ਜੀ।
ਹਾਂਜੀ।
ਹਾਂਜੀ।
ਕੋਈ ਤੁਹਾਡਾ ਲੈਣਾ ਦੇਣਾ ਹੈਗਾ ਸੀ ਕੋਈ?
ਨਹੀਂ ਸਰ, ਕੋਈ ਲੈਣਾ ਦੇਣਾ ਨਹੀਂ ਇਹਨਾਂ ਦੇ ਨਾਲ ਜੀ।
ਹੁਣ ਤੁਸੀਂ ਥਾਣੇ ਆਏ, ਕੀ ਮੰਗ ਕੀ?
ਸਰ, ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨੁਕਸਾਨ ਕਰਨਾ
ਇਹ ਸਾਰਾ ਅੱਠ ਕਿੱਲਿਆਂ ਦੀ ਕਣਕ ਸੀ ਜਿਹੜੀ, ਅੱਠਾਂ ਕਿੱਲਿਆਂ ਦੀ ਦੋ ਟਰਾਲੇ ਭਰੇ, ਦੋਵੇਂ ਇਹਨਾਂ ਨੇ ਲਾ ਲਿਆ ਜੀ। ਪੱਚੀ ਕੁਇੰਟਲ ਕਿੱਲੇ ਦੀ ਔਸਤ ਆਉਣ ਡਈ, ਉਸ ਹਿਸਾਬ ਨਾਲ ਬਣਾਓ ਕਿੰਨੇ ਸਰ ਪੈਸੇ ਬਣਦੇ ਨੇ।
ਹੂੰ। ਠੀਕ ਹੈ।
ਸਾਡੇ ਮੁਤਾਬਕ ਲੁੱਟ ਖੋਹ ਹੋਈ ਹੈ।
ਦੱਸੋ ਸਰਪੰਚ ਸਾਹਿਬ।
ਸਰ, ਕੋਈ ਪੰਜ, ਸਾਢੇ ਪੰਜ, ਛੇ ਲੱਖ ਦੇ ਕਰੀਬ ਹੈਗੀ।
ਇਹ ਲੁੱਟ ਖੋਹ ਦਾ ਮਸਲਾ।
ਹਾਂਜੀ, ਲੁੱਟ ਖੋਹ ਦਾ ਮਸਲਾ ਹੈ। ਕਟਾਈ ਸਾਰਾ ਡਰਾਈਵਰ ਤੇ ਵੀ ਕੀਤੀ, ਡਰਾਈਵਰ ਸਾਹਿਬ ਨੂੰ ਕੁੱਟਿਆ ਮਾਰਿਆ, ਮੇਰੇ ਫਾਦਰ ਸਾਹਿਬ ਨੂੰ ਸੱਟਾਂ ਲੱਗੀਆਂ, ਉਹਨੂੰ ਮੈਂ ਹਸਪੀਟਲ ਐਡਮਿਟ ਕੀਤਾ।
ਹੂੰ। ਅੱਛਾ, ਕਿਹੜਾ ਥਾਣਾ ਪੈਂਦਾ ਹੈ?
ਹਾਂਜੀ। ਇਹ ਥਾਣਾ ਸਾਰਾ ਲੋਪੋਕੀ।
ਤੇ ਕੀ ਮੰਗ ਕਰਦੇ ਜੀ ਤੁਸੀਂ?
ਸਰ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਜੋ ਇਹਨਾਂ ਦੇ ਬਣਦੀ ਕਾਰਵਾਈ ਉਹ ਕੀਤੀ ਜਾਵੇ। ਮੇਰਾ ਹੱਕ ਜਿਹੜਾ।
ਪੰਦਰਾਂ ਮਿੰਟਾਂ 'ਚ ਵੀਹ ਬੰਦੇ ਹਾਂ ਡਾਹ ਕੇ ਨਾ ਕਣਕ ਥੱਲੇ ਸਟਾ ਲਈ। ਮੁੜ ਕੇ ਮੈਨੂੰ ਇਹਨਾਂ ਟਰੈਕਟਰ ਤੇ ਰੈਲੀ ਵੇਲੀ ਕਰਕੇ ਦੇ ਦਿੱਤੀ, ਮੈਂ ਘਰ ਨੂੰ ਲੈ ਗਿਆ ਜੀ।
ਇਹ ਕਣਕ ਕਿਹਦੀ ਲੱਦੀ ਤਾਂ?
ਹਾਂਜੀ, ਜਗੀਰ ਸਿੰਘ ਦੀ ਜੀ।
ਕਿਹਦੀ ਕਣਕ ਲੱਦਦੀ ਹੁੰਦੀ? ਅੱਛਾ।
ਤੁਹਾਡੇ ਨਾਲ ਕੁੱਟਮਾਰ ਹੋਈ ਆ?
ਹਾਂਜੀ, ਸਾਡੇ ਨਾਲ ਬੜੀ ਕੋਈ।
ਕੀ ਕੀ ਮੰਗ ਕੀ ਕਰਦੇ ਜੀ ਤੁਸੀਂ ਆਪਣੀ?
ਹਾਂਜੀ, ਅਸੀਂ ਅਸੀਂ ਮਿਹਨਤ ਹੀ ਕਰਨੀ ਕਰਨੇ ਆ ਜੀ, ਤੇ ਜਿਹੜੀ ਸਾਡੀ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ।
ਕੀ ਮੰਗ? ਕਾਰਵਾਈ ਕਰਨੀ।
ਜਿਹੜਾ ਧੱਕਾ ਕੀਤਾ ਉਹਦਾ ਇਹ ਹਰਜਾਨਾ ਭਰਨ। ਇੱਕ ਤੇ ਮੇਰੇ ਗੇਅਰ ਤੋੜ ਦਿੱਤੇ ਇਹਨਾਂ ਨਾਲ ਮਾਰ ਮਾਰ ਕੇ।
ਕਾਰਵਾਈ ਕਰਨੀ।
ਮੈਂ ਤੇ ਆਖਿਆ ਚੋਰ ਪੈ ਗਏ ਨੇ, ਤੇ ਇਹ ਮੈਨੂੰ ਕੀ ਪਤਾ ਇਹਨਾਂ ਕੋਈ ਲੈਣ ਦੇਣ ਹੈਗਾ ਸੀ ਜਾਂ ਨਹੀਂ ਹੈਗਾ ਸੀ। ਇਹਨਾਂ ਮੇਰਾ ਛੱਡਿਆ ਹੀ ਕੱਖ ਨਹੀਂ। ਅਸੀਂ ਮੰਗ ਕਰਨੇ ਆ ਜੋ ਸਾਡਾ ਹੱਕ ਬਣਦਾ ਉਹ ਸਾਡਾ ਦਵਾਇਆ ਜਾਏ।
ਜਸਪਾਲ ਸਿੰਘ ਜੀ।
ਹਾਂਜੀ।
ਮੈਂ ਦੱਸਣਾ ਚਾਹੁੰਦਾ ਬਈ ਇਸ ਜਿਹੜਾ ਆ ਕਿਸਾਨ ਯੂਨੀਅਨ ਆ, ਝੂਠਾ ਪੜੋਲ ਲੈ ਕੇ ਤੁਰੇ ਫਿਰਦੇ ਨੇ, ਨਜਾਇਜ਼ ਘੁੰਮਤੀਆਂ ਝੂਠਾਂ ਲਾ ਲਾ ਕੇ ਪੈਸਾ ਮਰਵਾ ਰਹੇ ਨੇ ਆੜ੍ਹਤੀ ਸਾਹਿਬ ਦਾ। ਇਹ ਕਾਫੀ ਚਿਰ ਦੀਆਂ ਗੱਲਾਂ, ਇਹਦੇ ਘਰਾਂ 'ਚ ਵੀ ਗਏ ਆ, ਕਾਫੀ ਇਹ ਨਹੀਂ ਮੰਨੇ। ਰਾਤੀ ਦੋ ਟਰਾਲੇ ਮੇਰੇ ਹਨ, ਅੱਗੜ ਪਿੱਛੇ ਸਾਡੇ ਕੱਲ੍ਹ ਟਰਾਲੇ ਚੱਲ ਰਹੇ ਹਨ ਤੇ ਚੌਥਾ ਨੰਬਰ ਇਹਨਾਂ ਦਾ ਚੱਲਦਾ ਸੀ। ਚੌਥੇ ਨੰਬਰ ਡਰਾ ਗਏ ਨੇ, ਡਰਾਈਵਰ ਨਾਲ ਕੋਈ ਮਾਰ ਕਟਾਈ ਨਹੀਂ ਹੋਈ ਯਾਰ, ਮਾਣ ਹੱਥ ਨਾਲ ਟਰਾਲੀ ਲਾਈ ਏ, ਠੰਡੇ ਠੁੰਡੇ ਪਿਆਏ ਨੇ, ਕਿਰਾਇਆ ਭਾੜਾ ਦਿੱਤਾ ਏ। ਉਸ ਤੋਂ ਬਾਅਦ ਤੋਰ ਤਰਾ ਕੇ ਬਾਅਦ ਚ ਦੋ ਢਾਈ ਘੰਟੇ ਤੱਕ ਮੈਂ ਇੱਥੇ ਰਿਹਾ ਵਾਂ। ਕਿਸੇ ਨੇ ਉਂਗਲ ਨਹੀਂ ਲਾਈ, ਕੋਈ ਮਾੜਾ ਨਹੀਂ ਚੰਗਾ ਨਹੀਂ ਬੋਲਿਆ। ਉਹਨੂੰ ਵੀ ਕਣਕ ਵਾਲੇ ਦੇ ਨਾਲ ਪਿਆਰ, ਮਤਲਬ ਸਵੇਰੇ ਆ ਬੰਦੇ ਚਾਰ ਲੈ ਕੇ ਬਹਿ ਗਿਆ ਦਾ ਤੁਹਾਡਾ ਹਿਸਾਬ ਕਿਤਾਬ ਕਰੀਏ।
ਹੋ ਸਕੇ ਤਾਂ ਥੋੜੇ ਬਹੁਤੇ ਕਟਾਈ ਤੁਹਾਡੀ ਬਣ ਆਵੇ ਤੇ ਗਾਂਹ ਤੁਹਾਡਾ ਪਿਆਰ ਵਧਾ ਦਈਏ। ਇਹਨੇ ਚੁੱਕ ਯੂਨੀਅਨ ਵਾਲਿਆਂ ਨੂੰ ਦੱਸਿਆ, ਯੂਨੀਅਨ ਵਾਲੇ ਝੂਠ ਮਾਰ ਕੇ ਆ ਕੰਮ ਕਰਾ ਰਹੇ ਨੇ, ਝੂਠਾ ਕੰਮ ਇਹ ਕਰ ਰਹੇ ਨੇ।
ਜੀ ਜੀ।
ਹਾਂ, ਮੈਂ ਵੀ ਯੂਨੀਅਨ ਜੀ, ਮੈਂ ਸਤਨਾਮ ਡਾਕਟਰ ਨਾਲਾ, ਮੈਂ ਉਹਦਾ ਮੈਂਬਰ ਹਾਂ ਜੀ।
ਅਸੀਂ ਜੀ ਕੋਈ ਟਰਾਲੀ ਨਹੀਂ ਖੋਹੀ, ਦਾਣੇ ਤਲਾ ਕੇ ਸਭ ਕੁਝ ਸਾਡੇ ਕੋਲ ਗਏ ਆ। ਕੰਡੇ ਤੇ ਪਰਚੀ ਪਹਿਲਾਂ ਵੀ ਕਰਾਈ, ਮਗਰੋਂ ਵੀ ਕਰਾਈ ਆ। ਮਗਰੋਂ ਆਹ ਬਣਾ ਕੇ ਦਿੱਤੀ, ਆਹ ਇਹਨਾਂ ਤੋਂ ਪੈਸੇ ਲੈਣੇ ਸੀ ਆੜ੍ਹਤ ਦੇ, ਤੇ ਮਾਲ ਹੋਰ ਦੋ ਲੱਖ ਦੋ ਲੱਖ ਬਿਆਸੀ ਹਜ਼ਾਰ ਤੋਂ ਉੱਤੇ ਆ।
ਐਡ ਪੱਕੀ ਵੇਚੀ। ਕਿੰਨੇ ਪੈਸੇ ਲੈਣੇ? ਅੱਛਾ ਜੀ।
ਹਾਂ, ਤੇ ਦਿੰਦੇ ਨਹੀਂ ਗੇ। ਸਕੂਲੇ ਦੇ ਰਿਸ਼ਤੇਦਾਰਾਂ ਨੂੰ ਮੈਂ ਲਿਆ ਲਿਆ ਇਹਦੇ ਘਰ ਇਹਨਾਂ ਦੇ ਲਿਆਂਦਾ ਹੈ, ਹਰ ਇੱਕ ਨੂੰ, ਸਰਪੰਚਾਂ ਨੂੰ, ਹਰ ਇੱਕ ਨੂੰ ਇਲਾਕੇ 'ਚ ਪਤਾ, ਤੇ ਇਹ ਮਤਲਬ ਦਿੰਦੇ ਹੀ ਨਹੀਂ ਸਾਨੂੰ।
ਕਿੰਨਾ ਟਾਈਮ ਹੋ ਗਿਆ?
ਡੇਢ ਕੁ ਸਾਲ ਹੋ ਗਿਆ, ਤੇਈ ਦੀ ਹੈ ਨਾ, ਤੇਈ ਗਿਆਰਾਂ ਤੋਂ ਮਗਰੋਂ ਨਹੀਂ ਸਾਨੂੰ ਇਹਨਾਂ ਦਿੱਤੇ।
ਡਰਾਈਵਰ ਖਜਾਨ ਸਿੰਘ ਨੇ ਮੇਰੀ ਕੁੱਟਮਾਰ ਕੀਤੀ ਗਈ ਹੈ।
ਕੋਈ ਨਹੀਂ, ਉਹਦਾ ਸਾਲਾ ਕੋਲ ਆ, ਸਾਲੇ ਦੇ ਮੁੰਡੇ ਕੋਲ ਆ, ਸਾਡੇ ਨਾਲ ਜੱਫੀਆਂ ਪਾਉਂਦਾ ਰਿਹਾ, ਪੀ ਕੇ, ਕੋਈ ਕੁੱਟ ਮਾਰ ਨਹੀਂ ਹੋਈ।
ਕਿਰਾਇਆ ਦਿੱਤਾ।
ਕਿਰਾਇਆ ਸਾਡੇ ਕੋਲ ਮੇਰਾ ਅੱਗੇ ਇਹੋ ਖਜ਼ਾਨ ਸਿੰਘ ਮੈਨੂੰ ਆਂਦਾ ਸੀ ਤੂੰ ਗਲਤ ਬੰਦਿਆਂ ਦੇ ਫਸ ਗਿਆ। ਸੱਤ ਸਾਲ ਪਹਿਲਾਂ ਆਂਦਾ ਸੀ ਵੀ ਇਹ ਬੰਦੇ ਬੜੇ ਮਾੜੇ ਆ, ਤੇ ਅੱਜ ਇਹ ਉਹਨਾਂ ਦੀ ਸਪੋਰਟ ਕਰਨ ਤੇ ਉਹਨਾਂ ਲਿਆਂਦਾ, ਤੇ ਯੂਨੀਅਨ ਮੇਰੇ ਨਾਲ ਜ਼ਿਆਦਾ ਧੱਕਾ ਕਰਨ ਡਈ ਆ। ਇਹ ਸਾਰੇ ਝੂਠਿਆਂ ਦੀ ਅੱਗੇ ਮੇਰੇ ਚਾਰ ਪੰਜ ਵਾਰ ਇਹਨਾਂ ਪੁਲਿਸ ਕੋਲ ਕੇਸ ਆਏ ਤੇ ਇਹਨਾਂ ਯੂਨੀਅਨਾਂ ਨੇ ਗਲਤ ਕੰਮ ਕਰਾਏ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਨਾ ਮੈਨੂੰ ਇਨਸਾਫ, ਮੇਰਾ ਜੋ ਰੁਪਈਆ ਪੰਜਾਹ ਸੱਠ ਮੇਰੀ ਆੜ੍ਹਤ ਜਿਹੜੀ ਆ ਉਹ ਖਤਮ ਹੋ ਚੁੱਕੀ ਆ। ਮੈਨੂੰ ਕੋਈ ਬਾਹਰੋਂ ਦੇਣ ਨਹੀਂ ਡਿਆ, ਸਿਬਲਾਂ ਖਰਾਬ ਹੋ ਗਈਆਂ ਨੇ, ਕਰਜ਼ਾ ਨਹੀਂ ਮਿਲਣ ਡਿਆ, ਪੈਸੇ ਨਹੀਂ ਮਿਲਣ ਡਿਆ।
ਪੈਸੇ
ਮੈਂ ਕਦੀ ਕਿਸੇ ਦੇ ਮੰਗ ਮੰਗ ਕੇ ਦਾਣੇ ਲਿਆਉਣ ਡਿਆ ਆਪਣੀ ਆੜ੍ਹਤ ਤੇ, ਇਹ ਪੈਸੇ ਮਾਰ ਕੇ ਬੈਠੇ ਲੋਕ।
ਇਹ ਪੈਸੇ ਮਾਰ ਕੇ ਉਸ ਟਾਈਮ ਤੇ ਕੋਈ ਕੁੱਟ ਮਾਰ, ਕੋਈ ਕਿਸੇ ਨਾਲ ਕੋਈ ਗੱਲਬਾਤ?
ਨਹੀਂ, ਉਹਦੇ ਗਵਾਹ ਜਸਪਾਲ ਸਿੰਘ ਹੈਗੇ ਜੇ, ਜੇ ਕੁੱਟਮਾਰ ਕੀਤੀ ਹੋਵੇ ਇਹ ਦੱਸ ਸਕਦੇ।
ਕੋਈ ਗੱਲ ਨਹੀਂ ਜੀ। ਉਹ ਇਹ ਇਹ ਕੈਮਰਿਆਂ 'ਚ ਵੇਖ ਲੈਣ ਜੋ ਜਿੱਥੇ ਮਰਜ਼ੀ, ਕੋਈ ਗੱਲ ਨਹੀਂ।
ਕੈਮਰੇ ਲੱਗੇ ਆ, ਕੈਮਰੇ ਜਾ ਕੇ ਵੇਖ ਸਕਦੇ।
ਮੇਰੇ ਤਾਂ ਆਪਣੇ ਬੰਦੇ ਅੱਗੇ ਵੀ ਮੇਰੇ ਘਰ ਆਉਂਦੇ ਜਾਂਦੇ ਆ, ਤੇ ਖਜ਼ਾਨ ਸੋਂ ਤੇ ਖਜ਼ਾਨ ਸੋਂ ਦਾ ਸਾਲਿਆ ਮੇਰੇ ਕੋਲ ਆ, ਨਾਲ ਆ ਸਾਡੇ।
ਇਹ ਨਾ ਕੱਲ੍ਹ ਦਰਖਾਸਤ ਆਈ ਜਗੀਰ ਸਿੰਘ ਪੁੱਤਰ ਤੇਜਾ ਸਿੰਘ ਵਾਸੀ ਪਿੰਡੀ ਨੈਣ ਬਰਖਲਾਫ ਜਗਤਾਰ ਸਿੰਘ ਪੁੱਤਰ ਬੁੱਢਾ ਸਿੰਘ ਅਹ ਵਾਸੀ ਹੈਗੇ ਕਾਕੜ ਕਰੀਨ। ਇਹ ਆੜ੍ਹਤ ਦਾ ਕੰਮ ਕਰਦਾ, ਇਹਨਾਂ ਸਾਡੀ ਤਾਂ ਲੈਣ ਦੇ ਜੋ ਟਰਾਲੀ ਖੋਹ ਲੈ ਗਿਆ ਕਣਕ ਆਪਣੀ ਆੜ੍ਹਤ ਵਾਲੀ ਆ। ਪਰ ਦਰਖਾਸਤਾਂ ਦੋ ਪਾਰਟੀ ਆਈਆਂ, ਦਰਿਆਫਤ ਕਰ ਰਹੇ ਆ, ਤੋਂ ਦਰਿਆਫਤ ਨਾਲ ਜੋ ਵੀ ਆਊਗਾ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।